ਹਨੇਰਾ ਵੀ ਹੋ ਗਿਆ, ਚੋਰ ਚਪੱਕਿਆਂ ਦਾ ਵੀ ਡਰ ਲੱਗਦਾ। ਚੱਲ ਕੋਈ ਨਾ, ਖੁੰਡਾ ਤਾਂ ਹੈਗਾ ਹੀ ਆ, ਪਰ ਖੁੰਡਾ ਵੀ ਕੀ ਕਰੂਗਾ ਜੇ ਕਿਸੇ ਨੇ ਮੋਹਰਾਂ 'ਚ ਹੀ ਤੁੰਨਤੀ। ਉਹ ਕਿਹੜੇ ਕਿਹੜੇ ਖੜੇ ਆ, ਸ਼ਕਲੋਂ ਤਾਂ ਚੋਰ ਜਿਹੇ ਲੱਗਦੇ। ਹਨੇਰਾ ਵੀ ਹੋ ਗਿਆ ਤੇ ਇੱਕ ਉੱਤੋਂ ਇੰਨੀ ਗਰਮੀ।
ਸ਼ਕਲੋਂ ਤਾਂ ਚੋਰ ਜਿਹੇ ਲੱਗਦੇ ਆ, ਬਚ ਕੇ ਲੰਘ ਜਾਂਦੇ।
ਐ ਯਾਰ, ਕਿੰਨੇ ਦਿਨ ਹੋ ਗਏ ਕੋਈ ਸ਼ਿਕਾਰ ਸ਼ਕੂਰ ਨਹੀਂ ਹੱਥ ਆਇਆ।
ਯਾਰ ਤੇਰੀ ਗੱਲ ਤਾਂ ਸਹੀ। ਉਹ ਵੇਖ ਇੱਕ ਆਉਂਦਾ, ਉਹਨੂੰ ਨਾ ਕੁੱਟ ਗਏ।
ਓਏ ਕੁੱਟੀਏ ਨਹੀਂ ਓਏ, ਇਹਨੂੰ ਲੁੱਟੀਏ।
ਮੈਨੂੰ ਮਾਲ ਵੀ ਵਾਹਵਾ ਲੱਗਦਾ ਇਹਦੇ ਕੋਲ।
ਬੰਦਾ ਵੀ ਬਾਹਰਲਾ। ਅੱਜ ਤਾਂ ਆਂਡੇ ਚੱਲਣਗੇ ਨਾਲ।
ਕੋਈ ਨੀ ਕੋਈ ਨੀ, ਲਾਵਾਂਗੇ ਪੈਸੇ।
ਬੰਦਾ ਤੂੰ ਫੜ ਲਈ, ਝੋਲਾ ਮੈਂ ਫੜ ਲੂੰ।
ਝੋਲਾ ਫੜ ਲਊਂਗਾ, ਅੱਗੇ ਵੀ ਤੂੰ ਪੈਸੇ ਲੈ ਕੇ ਲੰਘ ਗਿਆ।
ਉਹ ਯਾਰ ਮੰਨੀ ਦੀ ਵੀ ਹੁੰਦੀ ਆ, ਉਸਤਾਦ ਤਾਂ ਉਸਤਾਦ ਹੀ ਰਹਿੰਦਾ।
ਝੋਲਾ ਮੈਂ ਤੇ ਉਸਤਾਦ ਦੀ ਕੀ ਗੱਲ ਯਾਰ, ਤੂੰ ਅੱਗੇ ਵੀ ਲੈ ਕੇ ਲੰਘ ਗਿਆ ਸੀ।
ਪਿੱਛੇ ਪਿੱਛੇ ਆਇਆ।
ਚੱਲ ਆ ਜਾ, ਉਹ ਨਾ ਲੰਘਾ ਲਈਏ।
ਉਹ ਕਰ ਕੰਮ ਹੋ ਗਿਆ, ਤੈਨੂੰ ਕੀ ਹਿੱਸੇ ਵਾਲੀਆਂ ਪਈਆਂ, ਤੂੰ ਘਰੇ ਵੜ ਗਿਆ।
ਜਾ ਯਾਰ, ਇਹ ਤੇਰੀ ਗਲਤੀ ਆ, ਮੈਂ ਤੈਨੂੰ ਦੱਸਤਾ।
ਮੇਰੀ ਗਲਤੀ ਕਾਹਦੀ ਹੈ ਤੈਨੂੰ?
ਤੂੰ ਹੌਲੀ ਹੌਲੀ ਤੁਰਦਾ ਜਦੋਂ ਮੈਂ ਤੈਨੂੰ ਕਿਹਾ ਸੀ ਆ ਜਾ ਛੇਤੀ ਆ ਜਾ।
ਮੈਂ ਤੈਨੂੰ ਕਿਹਾ ਸੀ, ਮੁੰਡੇ ਤੋਂ ਵੀ ਡਰ ਲੱਗਦਾ ਸੀ ਉਹਦੇ ਤੋਂ।
ਯਾਰ ਇਹ ਕਿੱਧਰ? ਇਹ ਤਾਂ ਮਾਮੇ ਕੇ ਪਿੰਡ ਗਿਆ ਸੀ।
ਉਹ ਜਾ ਯਾਰ, ਤੂੰ ਬੰਦਾ ਹੀ ਲੈਣਾ। ਚੱਲ ਆ ਜਾ, ਕੰਨ ਲਾ ਕੇ ਚੱਲੀਏ। ਕੋਈ ਗੱਲਬਾਤ ਹੁੰਦੀ ਕਿ ਨਹੀਂ?
ਉਹ ਤੂੰ ਕਿੱਧਰ ਐ ਇਸ ਵੇਲੇ? ਬਾਈ ਓਏ, ਅੱਜ ਤਾਂ ਮੈਂ ਮਸਾਂ ਹੀ ਬਚਾ ਬਾਈ ਓਏ। ਕਿਵੇਂ, ਕੀ ਗੱਲ ਹੋ ਗਈ? ਯਾਰ ਅੱਜ ਮੇਰੇ ਪਿੱਛੇ ਨਾ ਚੋਰ ਲੱਗ ਚੱਲੇ ਸੀਗੇ ਯਾਰ।
ਓਏ, ਆਪਣੀਆਂ ਗੱਲਾਂ ਹੋ ਰਹੀਆਂ।
ਤੂੰ ਵੀ ਨਾ ਇਹਦੇ ਚ ਪਤਾ ਨਹੀਂ ਕੀ ਖਜ਼ਾਨਾ ਰੱਖਦਾ। ਤੈਨੂੰ ਕਿੰਨੇ ਵਾਰੀ ਕਿਹਾ ਬਾਹਰ ਮਾਹੌਲ ਮਾੜਾ, ਲੈ ਕੇ ਤੂੰ ਝੋਲਾ ਜਾਏ ਨੂੰ ਤੁਰ ਪਿਆ, ਕਦੇ ਐ ਨੂੰ ਤੁਰ ਪਿਆ। ਝੋਲੇ ਬਾਰੇ ਨਾ ਐਵੇਂ ਬੋਲ, ਇਹਦੇ ਵਿੱਚ ਲੱਖਾਂ ਦਾ ਸਮਾਨ ਆ, ਬੋਲੀ ਜਾਂਦਾ ਝੋਲੇ ਬਾਰੇ ਐਵੇਂ।
ਲੱਖਾਂ ਦਾ, ਲੱਖਾਂ ਦਾ ਸਮਾਨ ਨਾਲ ਖੜਾ ਹੋ ਕੇ ਤਾਂ ਪੀਤੀ ਨਹੀਂ ਪੀਣੀ ਆ।
ਹਾਂ ਹਾਂ, ਤੂੰ ਕਰਾਏਗਾ ਕੋਈ ਗਾਰਾ ਜੱਦਾ ਲੱਖਾਂ ਦੇ ਸਮਾਨ ਦਾ। ਉਹ ਚੰਗਾ ਚੰਗਾ, ਉਹ ਨਾਲੇ ਮੰਮੀ ਹੋਰੀ ਨਹੀਂ ਆਉਂਦੇ 2-4 ਦਿਨ, ਮੈਂ ਤਾਂ ਆ ਗਿਆ ਪਿੰਡ। ਚੰਗਾ ਚੰਗਾ, ਅੱਜ ਤਾਂ ਧਿਆਨ ਨਾਲ ਰਹਿਣਾ ਪੈਣਾ। ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਮੱਝਾਂ ਦਾ ਵੀ ਧਿਆਨ ਰੱਖੀ, ਮੈਂ ਤਾਂ ਅੰਦਰ ਪੈਣਾ। ਉਹ ਮੈਂ ਵੀ ਅੰਦਰ ਹੀ ਪਊਂਗਾ, ਮੈਂ ਮੈਥੋਂ ਤਾਂ ਨਹੀਂ ਪੈ ਜਾਂਦਾ ਮੱਛਰ 'ਚ।
ਓ ਯਾਰ ਆ
ਪਾਈਏ ਕਾਰਵਾਈ ਹੁਣ।
ਚੱਲ ਆ ਯਾਰ, ਕੰਧ ਲੰਘਾਂਗੇ ਫਿਰ ਵੀ ਲੰਘਾਂਗੇ।
ਉਹ ਸਬਰ ਰੱਖ, ਤੈਨੂੰ ਵੀ ਲੈ ਜਾਂਗੇ। ਓਏ ਕੈਮਰਾ ਹੀ। ਉਹ ਭਰਾਵਾ ਖੜਾ ਹੋ।
ਕੀ ਹੋ ਗਿਆ? ਫੜੇ ਗਏ, ਫੜੇ ਗਏ।
ਤੂੰ ਪਿਆਉ ਮੈਨੂੰ ਵੀ ਅੱਜ ਸੰਤਰਾ।
ਕੀ ਬਣਿਆ?
ਜੇ ਤੂੰ ਰਿਹਾ ਤਾਂ ਕੁਝ ਵੀ ਨਹੀਂ ਬਣਨਾ। ਤੇ ਸੌਣਾ ਹੈ ਇੱਥੇ ਤੂੰ ਘਰੇ ਨਹੀਂ ਸੌਂਦਾ।
ਓਏ ਆਹ ਨਾ ਲੈ ਚਲੀਏ ਪਹਿਲਾਂ।
ਕੋਈ ਇਹਨੂੰ ਵੀ ਲੈ ਕੇ ਜਾਵਾਂਗੇ ਤੇ ਬਾਅਦ ਚ ਲੈ ਕੇ ਜਾਵਾਂਗੇ।
ਕੋਈ ਨਹੀਂ ਬੁੱਗੇ, ਤੈਨੂੰ ਲੈ ਕੇ ਜਾਵਾਂਗੇ ਟਾਈਮ
ਇੱਥੇ ਲਾੜ ਨਹੀਂ ਕਰਨੀ, ਕੋਈ ਕੰਮ ਆਏ ਆਪਾਂ।
ਚੱਲ ਫਿਰ ਲੰਘੀਏ ਕੰਧ।
ਲੰਘ।
ਚੱਲ ਮੈਂ ਤੈਨੂੰ ਫੜਾ ਦੇਣਾ, ਮੈਂ ਤਾਂ ਪਾਉਣਾ ਤੈਨੂੰ, ਖੜ ਜਾ।
ਓਏ ਆਹ ਲੱਤ ਫੜ ਖਾਂ।
ਉੱਠ ਉੱਠ, ਓਏ ਉੱਠ ਉੱਠ, ਆ ਜਾਣ ਉੱਠ। ਚੁੱਪ ਚੁੱਪ।
ਐ ਤਾਂ ਨਹੀਂ ਚੀਜ਼ੇ ਹਿੱਸੇ ਮਿਲਦੇ, ਹਿੱਸੇ ਲੈਣ ਵਾਲੀ ਬਰੋਬਰ ਆ।
ਆ ਗਿਆ ਮੈਂ, ਆ ਗਿਆ ਮੈਂ।
ਆ ਗਿਆ ਤੂੰ।
ਉਹ ਰੌਲਾ ਨਾ ਪਾ।
ਪਹਿਲਾਂ ਮੈਂ ਪੱਤੀਆਂ ਲਾਉਣੀਆਂ ਪੈਣੀਆਂ।
ਉਹ ਕੋਈ ਨਹੀਂ, ਮਾਲ ਵਾਧੂ ਆ, ਪੱਟੀਆਂ ਵੀ ਲਵਾ ਦਾਂਗੇ।
ਉਹ ਹੌਲੀ ਬੋਲ ਭਰਾਵਾ, ਪਸਲੀਆਂ ਵੀ ਤੜਾਏਗਾ।
ਓਏ ਓਏ ਓਏ, ਓਏ ਓਏ, ਕਿੱਦਾਂ ਸੋਹਣਾ ਫਰੇਮ।
ਉਹ ਜਦੋਂ ਪੈਸੇ ਮਿਲ ਗਏ, ਫਰੇਮ ਬਾਅਦ ਚ ਬਣਾ ਦੀ, ਜੇ ਨਾ ਮਿਲਿਆ ਤੇ ਕੋਈ ਇਹਨਾਂ ਨੇ ਫਰੇਮ ਵੀ ਬਣਾ ਕੇ ਫੋਟੋਆਂ ਟੰਗ ਦੇਣੀ। ਇਹ ਬੜੇ ਗੰਦੇ ਨੇ, ਇਹ ਬੜੇ ਗੰਦੇ ਨੇ।
ਇਹਦੇ ਸ਼ਟਰ ਨੂੰ ਕੀ ਹੈ?
ਹੱਥ ਮਾਰਦੇ ਨਹੀਂ ਬਣਾ ਮਾਰਦੇ।
ਇਹ ਕਰ ਜਾ ਕੇ ਲਾਭੋ ਦਾ ਝੋਲਾ ਕਿੱਥੇ ਆ?
ਘਰਾਟਾ ਹੀ ਬੜਾ ਤਕੜਾ ਮਾਰਿਆ।
ਖਰਾਟਾ ਨਹੀਂ, ਪੱਗ ਮਾਰੀ ਦੇਖਦਾ। ਮੁਸ਼ਕਲ ਹੈ।
ਹਾਏ ਓ ਬਾਈ ਓਏ, ਲੁੱਟੇ ਗਏ ਓਏ, ਬਾਈ ਓਏ, ਲੁੱਟੇ ਗਏ ਓਏ, ਉਹ ਲੁੱਟੇ ਗਏ ਓਏ। ਉਹ ਭਰਾਵਾ, ਮੈਂ ਕੋਈ ਇੱਥੇ ਗਾਣੇ ਨਹੀਂ ਸੁਣਾਈ ਜਾਂਦਾ ਹੈਗਾ।
ਉਹ ਕੀ ਹੋ ਗਿਆ?
ਉਹ ਭਰਾਵਾ, ਲੁੱਟੇ ਗਏ ਓਏ, ਲੁੱਟੇ ਗਏ ਬਾਈ।
ਉਹ ਕੀ ਹੋ ਗਿਆ?
ਉਹ ਮੇਰਾ 8 ਲੱਖ ਰੁਪਇਆ ਚੋਰੀ ਹੋ ਗਿਆ ਬਾਈ ਓਏ।
ਉਹ ਤੇਰੇ ਕੋਲ 8 ਲੱਖ ਵੇਖਿਆ ਕਦੇ?
ਬਾਈ, ਉਹ ਚੋਰੀ ਹੋ ਗਿਆ ਯਾਰ ਬਾਈ।
ਕਦੇ 500 ਦਾ ਨੋਟ ਤਾਂ ਵੇਖਿਆ ਨਹੀਂ ਇਕੱਠਾ।
ਬਾਈ ਓਏ, ਮੈਂ ਚੱਲਿਆ ਪੁਲਿਸ ਕੋਲ, ਮੈਂ ਲਾਉਣਾ ਪੁਲਿਸ ਨੂੰ ਫੋਨ।
ਉਹ ਹੋ ਕੀ ਗਿਆ, ਮੈਨੂੰ ਗੱਲ ਤਾਂ ਦੱਸ।
ਉਹ ਮੇਰਾ 8 ਲੱਖ ਰੁਪਇਆ ਸੀ ਬਾਈ, ਚੋਰੀ ਹੋ ਗਿਆ।
ਜਾ ਯਾਰ, ਤੂੰ ਕਰਾਤਾ ਨੁਕਸਾਨ।
ਮੈਂ ਪੁਲਿਸ ਨੂੰ ਫੋਨ ਲਾਣਾ, ਮੈਂ ਪੁਲਿਸ ਨੂੰ ਫੋਨ ਲਾਣਾ, ਫੋਨ ਦੇ ਦੇ ਮੈਨੂੰ।
ਉਹ ਪੁਲਿਸ ਨੂੰ ਨਹੀਂ, ਆਪਾਂ ਆਪਣੇ ਪਿੰਡ ਵਾਲੇ ਖੋਜੀ ਨੂੰ ਲਾਉਣੇ ਆ।
ਹਾਂ,
ਆਪੇ ਪੁਲਿਸ ਪਲਸ ਕੁਛ ਨਹੀਂ ਕਰਦੀ ਗੀ, ਉਹ ਤਾਂ ਲੁੱਟ ਕੇ ਖਾ ਜਾਂਦੀ ਪੁਲਿਸ।
ਤੂੰ ਕਿਹੜਾ ਖੋਜੀ?
ਆਪਣੇ ਪਿੰਡ ਵਾਲਾ ਭੋਲਾ ਖੋਜੀ।
ਉਹ ਬੜਾ ਖੋਜੀ ਆ।
ਉਹ ਜਾਓ ਬੇਲੀਆ, ਉਹ ਤਿਆਰੀ ਕਰੀ ਜਾਂਦਾ ਖੋਜੀ ਦੀ, ਨਾਲੇ ਆਪਣੇ ਰੁਪਈਏ ਬਚ ਜਾਣੇ ਆ।
ਉਹ ਮੈਂ ਰੁਪਈਏ ਬਚਾਉਣੇ ਨਹੀਂ ਕਿ ਮੈਂ ਤਾਂ ਆਪਦੇ ਰੁਪਈਏ ਵਾਪਸ ਮੰਗਾਉਣੇ ਆ।
ਉਹ ਵਾਪਸੀ ਲਾਉਣੇ ਆ, ਆਪਾਂ ਲਾਉਣੇ ਉਹਨੂੰ ਫੋਨ।
ਛੇਤੀ ਲਾ ਭਰਾਵਾ।
ਓਏ ਚੱਪਲ ਕਿੱਥੇ ਮੇਰੀ ਇੱਕ?
ਉਹ ਪਈ, ਉਹ ਪਈ, ਚੱਕ ਲੈ ਛੇਤੀ ਯਾਰ, ਤੂੰ ਤਾਂ ਐ ਕਰਦਾ ਜਿਵੇਂ ਮਹਿੰਦੀ ਲੱਗੀ ਹੁੰਦੀ ਤੇਰੇ ਪੈਰਾਂ ਤੇ।
ਉਹ ਮਹਿੰਦੀ ਲੱਗੀ। ਹੈਲੋ ਖੋਜੀ ਸਾਹਿਬ, ਮੈਂ ਬੰਟਾ ਬੋਲਦਾ। ਤੋ ਆਪਣੇ ਚੋਰੀ ਹੋ ਗਈ ਤੇ ਮੈਂ ਆਉਂਗੇ ਇੱਧਰ ਘਰੇ ਆਪਣੇ? ਹਾਂ ਹਾਂ ਹਾਂ, ਚਲ ਛੇਤੀ ਆ ਜਾਓ, ਜ਼ਰੂਰੀ ਕੰਮ ਆ।
ਜਲਦੀ ਆ ਜਾਓ ਕਿ ਜਲਦੀ। ਕਰ ਕਰ ਤੇਰੇ ਖੋਜੀ ਨੂੰ ਫੋਨ, ਦੁਪਹਿਰਾ ਹੋਣ ਨੂੰ ਗਿਆ, ਆਇਆ ਨਹੀਂ ਹਜੇ।
ਕੋਈ ਨੀ, ਉਹਨੂੰ ਬਹਿ ਜਾ ਟਿਕ ਕੇ, ਆ ਜਾਊਗਾ ਆਪੇ। ਨਾਲੇ ਬੀਬੀ ਹੋਰੀ ਆਉਣ ਵਾਲੇ 2 ਦਿਨਾਂ ਤੱਕ।
ਹਾਏ, ਪਾਪੇ ਨੂੰ ਪਤਾ ਲੱਗ ਗਿਆ ਤਾਂ।
ਪਤਾ ਤਾਂ ਲੱਗੂਗਾ ਹੀ, ਵੇਖੀ ਘੋਟੇ ਨਾਲ ਸੇਕਦਾ ਤੇਰੇ ਢੋਆ।
ਮੇਰਾ 8 ਲੱਖ, ਮੇਰਾ 8 ਲੱਖ।
ਆਏ ਆਏ ਕਰਦਾ ਹੁਣ ਉੱਤਰ ਕੋ 8 ਲੱਖ ਆਇਆ ਕਿਵੇਂ?
ਮੈਂ ਕੋਈ ਕੰਮ ਕੀਤਾ ਸੀ?
ਉਹ ਕੰਮ ਤੋਂ ਪਤਾ ਕਦੇ ਡੱਕਾ ਦਾ ਤੋੜਦਾ ਨਹੀਂ, ਕੰਮ ਕੀਤਾ ਸੀ।
8 ਲੱਖ ਕਰਦੇ ਫੋਨ।
ਉਹ ਫੋਨ ਫਾਨ ਨਹੀਂ ਲੱਗਦਾ ਯਾਰ, ਤਾਂ ਪੈਨੇ ਆ।
ਤੈਨੂੰ ਪੈਣ ਦੀ ਪਈ ਮੇਰਾ 8 ਲੱਖ।
ਕੀ ਹਾਏ ਹਾਏ ਕੀਤੀ ਆ, ਪੈ ਜਾਂਦੇ।
ਇੱਕ ਤੂੰ ਤੇ ਇੱਕ ਉਹ ਖਾ ਕੇ ਰੋਟੀਆਂ ਸੁੱਤੇ ਰਹਿੰਦੇ ਆ।
ਉਹ ਹੁਣ ਤੂੰ ਮੈਨੂੰ ਕੁੱਤਿਆਂ ਨਾਲ ਰਲਾਉਣਾ?
ਹੋਰ ਤੈਨੂੰ ਕਿਹਦੇ ਨਾਲ ਰਲਾਦਾ?
ਹਾਂ, ਨਾਲੇ ਤੇਰਾ ਫਾਇਦਾ ਕਰੋ, ਨਾਲੇ ਗੱਲਾਂ ਸੁਣੋ। ਪਾਪਾ ਤੇਰੇ ਘੋਟੇ ਵੇਖੀ ਫੇਰਦਾ ਆ ਕੇ।
ਹਾਏ, ਮੇਰਾ 8 ਲੱਖ।
8 ਲੱਖ ਹੀ ਤੇਰੇ ਪੂਰਾ ਕਰੂਗਾ ਉਹ ਆ ਕੇ। ਹੁਣ ਰੋਂਦਾ ਗਾ। ਉਹ ਚੱਕ ਕੇ ਗੰਦਾ ਜਿਹਾ ਝੋਲਾ ਲੈ ਕੇ ਤੁਰਿਆ ਫਿਰਦਾ ਸੀਗਾ, ਕਦੇ ਇਹਨੂੰ ਜਾ ਵੜਿਆ, ਕਦੇ ਇਹਨੂੰ ਜਾ ਵੜਿਆ। ਹੁਣ ਕੁੰਡਾ ਕਰਾ ਕੇ ਸੌਖਾ।
ਉਸ ਦਿਨ ਤੇਰਾ ਨੁਕਸਾਨ ਹੋਇਆ ਨਾ, ਤੈਨੂੰ ਵੀ ਪਤਾ ਲੱਗੂਗਾ।
ਉਹ ਭਰਾਵਾ, ਮੇਰਾ ਨੁਕਸਾਨ ਕੀ ਹੋਣਾ, ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ।
ਪਰ ਤੇਰੇ ਕੋਲ ਤਾਂ ਜੂਆਂ ਵੀ ਹੈ ਨਹੀਂ ਗਾ।
ਉਹ ਜੂਆਂ ਤਾਂ ਵਾਧੂ ਆ ਭਰਾਵਾ, ਬਸ ਘੁੰਮਦੀ ਰਹਿੰਦੀ ਆ।
ਉਹ ਫੇਰ ਆ ਗਿਆ ਚੋਰ ਚੋਰੀ ਕਰਨ ਬਈ ਓਏ।
ਓਏ ਚੋਰ ਨਹੀਂ, ਉਹ ਤਾਂ ਖੋਜੀ ਆ ਭਰਾਵਾ।
ਮੈਨੂੰ ਤਾਂ ਚੋਰ ਲੱਗਦਾ ਫੌਜੀ ਨਾਲੋਂ ਜ਼ਿਆਦੇ।
ਉਹ ਕਿਵੇਂ ਆ ਬੰਟਿਆ?
ਉਹ ਕੀ ਹਾਲ ਆ ਖੋਜੀ ਸਾਹਿਬ?
ਕਿਵੇਂ?
ਠੀਕ ਠਾਕ?
ਕੀ ਐਡਾ ਨੁਕਸਾਨ ਹੋ ਗਿਆ? ਮੈਂ ਤਾਂ ਮੱਝਾਂ ਨੂੰ ਪੱਠੇ ਪਾਉਣੇ ਸੀ, ਉਹ ਵੀ ਛੱਡ ਕੇ ਆ ਗਿਆ।
ਆ ਤਾਂ ਪੁੱਛ ਲਾ।
ਪੱਠੇ ਤੂੰ ਇੱਥੇ ਪਾ ਲਾ, 8 ਲੱਖ ਦਾ।
ਗੱਲ ਸੁਣ, ਇੱਥੇ ਮੈਂ ਮੱਝਾਂ ਨੂੰ ਪੱਠੇ ਪਾਉਣ ਨਹੀਂ ਆਇਆ।
ਹਾਂ
ਜਿੱਥੇ ਚੋਰੀ ਹੋਈ ਹੈ ਜਗ੍ਹਾ ਵਿਖਾ ਕਿੱਥੋਂ ਕਿਵੇਂ, ਬਾਕੀ ਮੇਰੀ ਜ਼ਿੰਮੇਵਾਰੀ, ਮੈਂ ਜਿਵੇਂ ਵੇਖੂੰ ਕਰੂੰਗਾ।
ਬਾਈ ਸਮਝਾ ਯਾਰ ਇਹਨੂੰ, ਮੈਨੂੰ ਤਾਂ ਉਂਝ ਝੁੱਡੂ ਜਿਹਾ ਲੱਗਦਾ ਏ।
ਉਹ ਹੈਲੋ, ਜ਼ਿਆਦਾ ਨਹੀਂ ਕਹਿਣਾ ਝੁੱਡੂ ਬੁੱਡੂ।
ਪੱਠੇ ਤੂੰ ਇੱਥੇ ਪਾ ਲਾ ਪਸ਼ੂਆਂ ਨੂੰ, ਮੇਰਾ 8 ਲੱਖ ਦਾ ਨੁਕਸਾਨ ਹੋਇਆ, ਪੂਰਾ 8 ਲੱਖ।
ਦਿਖਾ ਯਾਰ ਥਾਂ ਯਾਰ, ਐਵੇਂ ਬੋਲੀ ਜਾਂਦਾ ਇਹ।
ਉਹ ਯਾਰ ਇਹ ਜਵਾਕ ਆ, ਚੱਲ ਮੈਂ ਤੈਨੂੰ ਦਿਖਾਉਣਾ। ਉਹ ਚੁੱਪ ਕਰ, ਖੋਜੀ ਨੂੰ ਲੈ ਕੇ ਚੱਲ ਅੰਦਰ।
ਚੋਰੀ ਮੇਰੀ ਹੋਈ ਆ।
ਬੰਟਾ, ਤੇਰੇ ਕਹਿਣ ਤੇ ਆਇਆ। ਉਹ ਤੇਰੀ ਭਰਾਵਾ, ਤੇਰੀ ਇਨਵੈਸਟੀਗੇਸ਼ਨ ਹੀ ਕਰੂੰਗਾ।
ਉਹ ਆ
ਅੰਗਰੇਜ਼ੀ ਅੰਗਰੂਜੀ ਜੀ ਨਾ ਬੋਲ ਮੇਰੇ ਅੱਗੇ।
ਬੰਟਾ, ਤੇਰੇ ਕਹਿਣ ਤੇ ਆਇਆ ਮੈਂ, ਤੇਰੇ ਕਹਿਣ ਤੇ ਆਇਆ, ਨਹੀਂ ਤਾਂ ਇੱਧਰ ਕਿਤੇ ਮੈਂ ਖੋਜ ਕਦੇ ਨਾ ਕਰਾਂ।
ਮੇਰੇ ਕਹਿਣ ਤੇ ਤੂੰ ਆ ਗਿਆ, ਮੇਰੇ ਕਹਿਣ ਤੇ ਕੋਈ ਆਉਂਦਾ ਹੀ ਨਹੀਂ ਯਾਰ, ਵਾਹਵਾ ਚੰਗਾ ਬੰਦਾ ਸੀ।
ਆ ਜਾ ਤੈਨੂੰ ਦਿਖਾ ਯਾਰ ਇਹਨੂੰ ਮੌਕੇ। ਆ ਜਾਓ ਆ ਜਾਓ ਆ ਜਾਓ। ਮੈਂ ਇੱਥੇ ਪਿਆ ਸੀ ਤੇ ਇੱਥੇ ਇਹ ਪਿਆ ਸੀਗਾ।
ਇੱਥੇ ਪਏ ਕਰਦੇ ਸੀਗੇ?
ਸੁੱਤੇ ਪਏ ਸੀ ਅਸੀਂ, ਹੋਰ ਕੀ ਕਰਨਾ ਸੀ?
ਨਹੀਂ, ਇਹੋ ਜਿਹਾ ਸੀ ਕਿ ਤੁਹਾਡੇ ਕੀ ਚੋਰੀ ਕੀ ਹੋਇਆ?
ਇਹਦੇ ਕੋਲ ਯਾਰ ਝੋਲਾ ਸੀਗਾ, ਪਤਾ ਨਹੀਂ ਉਹ ਚ ਸੀ ਵੀ ਕੁਛ ਕਿ ਨਹੀਂ ਸੀ, ਇਹਦੇ ਕੋਲ ਹੀ ਸੀਗਾ, ਇਹਦੇ ਤੇ ਹੀ ਪੁੱਛ ਲਾ।
ਐਵੇਂ ਨਾ ਬੋਲੀ ਆ, ਮੇਰਾ 8 ਲੱਖ ਰੁਪਈਆ ਸੀ ਉਹਦੇ ਵਿੱਚ।
8 ਲੱਖ ਵਰਗਾ ਬੰਦਾ ਤਾਂ ਤੂੰ ਲੱਗਦਾ ਨਹੀਂਗਾ।
ਆ ਜੁੱਤੀ ਮੇਰੀ 26 ਲੱਖ ਦੀ ਆ।
ਕੀ ਦਾ ਕੋਈ ਨਹੀਂ, ਛੱਡ ਤੇ ਹੋ ਵੇਖਾਂ ਕੁਛ।
ਬਾਕੀ ਤੂੰ ਖੋਜੀ ਆ, ਤੂੰ ਲੱਭ ਵੀ ਉਹਦੇ ਚ ਹੈ ਕੀ ਸੀ।
ਕੁਛ ਤੂੰ ਨਾ ਚੱਕ ਲਈ ਪੈਸੇ।
ਇੱਕ ਨਾ ਬੰਟਿਆ ਐਂ ਕਰ, ਇੱਕ ਡਾਂਗ ਲੈ ਕੇ ਆ ਬਾਹਰੋਂ।
ਡਾਂਗ?
ਹਾਂ।
ਡਾਂਗ ਦਾ ਕੀ ਕਰਨਾ?
ਫੌਜੀ ਤੂੰ ਆ ਕਿ ਮੈਂ ਆ?
ਫੌਜੀ ਤਾਂ ਤੂੰ ਆ, ਜੇ ਨਾ ਲੱਭਿਆ ਝੋਲਾ।
ਬਸ ਤੂੰ ਬਸ।
ਲਿਆਉਣਾ ਮੈਂ।
ਲੱਭ ਤੂੰ, ਤੂੰ ਤਾਂ ਇੱਥੇ ਗੇੜੇ ਕੱਢਦਾ ਫਿਰਦਾ।
ਖੜ ਜਾ, ਮਸ਼ੀਨ ਤਾਂ ਹੁਣ ਕਰ ਲੈਣ ਦੇ। ਤੂੰ ਮੈਨੂੰ ਬੰਦਾ ਹੋਰ ਹਿਸਾਬ ਦਾ ਹੀ ਲੱਗਦਾ, ਐਵੇਂ ਵੱਲ ਨੂੰ ਵਧੀ ਜਾਂਦਾ।
ਤੇਰੇ ਕੋਲ ਕਰੰਡਾਂ ਕਰੰਡਾਂ ਹੈਗੀਆਂ, ਫੌਜੀ ਬਣਿਆ ਫਿਰਦਾ।
ਮਿਸਤਰੀ ਨੀਗਾ ਮੈਂ।
ਅੱਛਾ।
ਠੀਕ ਆ, ਫੌਜੀ ਆ। ਮੇਰੇ ਮਾਮਲੇ 'ਚ ਜ਼ਿਆਦਾ ਦਖਲਅੰਦਾਜ਼ੀ ਨਾ ਦੇ, ਨਹੀਂ ਤਾਂ ਚੋਰ ਦਾ ਤੈਨੂੰ ਸਾਬਤ ਕਰਕੇ ਜੇਲ੍ਹ ਕਰਾ ਦੂੰਗਾ।
ਖੋਜੀ ਸਾਹਿਬ, ਆਹ ਡਾਂਗ ਚੱਲ ਜੂਗੀ?
ਮੱਦਨੀ ਆਏ ਤਾਂ ਭਰਾਵਾ, ਬੀਬੀ ਸਾਗ ਘੋਟਣ ਤੋਂ ਬੈਠੀ ਰਹੂਗੀ।
ਮੈਂ ਕਿਹੜਾ ਸਾਗ ਧਰਿਆ ਨਾਲੇ।
ਓ ਯਾਰ ਤੂੰ ਕੋਈ ਡਾਂਗ ਸਾਡੇ ਤਾਂ ਆਈ ਆ ਡਾਂਗ, ਦੂਜੀ ਤਾਂ ਡਾਂਗ ਵੀ ਲੈ ਗਏ ਉਹ ਤਾਂ।
ਚਲਾਉਣੇ ਆ ਚੱਲ।
ਓਏ ਖੇਡਣ ਵਾਲੀ ਨਹੀਂ ਖੋਜੀ ਸਾਹਿਬ।
ਚਲਾਉਣੇ ਆ ਇਹਨੂੰ ਫਿਰ, ਟੈਨਸ਼ਨ ਕਿਹੜੀ ਗੱਲ ਦੀ ਐ?
ਉਹ ਲੱਭ ਲੱਭ ਲੱਭ, ਛੇਤੀ ਲੱਭ ਤੂੰ।
ਸਾਡਾ
ਉਹ ਯਾਰ ਤੂੰ ਕਮਾਲ ਦਾ ਬੰਦਾ ਯਾਰ, ਤੈਨੂੰ ਕਿਹਾ ਨਾ ਜ਼ਿਆਦਾ ਕੋਲ ਬੰਟਿਆ ਸਮਝਾ ਇਹਨੂੰ, ਮੇਰਾ ਗੁੱਸਾ ਕਿਹੋ ਜਿਹਾ।
ਉਹ ਮੂੰਹ ਤੇ ਉਂਗਲ ਧਰ ਲਾ ਬੋਤਾ। ਉਹ ਭਰਾਵਾ ਆਪਦੇ ਰੱਖ ਤੇ ਇਹਨੂੰ ਕੰਮ ਕਰ ਲੈਣ ਦੇ।
ਉਹ ਯਾਰ ਇਹ ਮੈਨੂੰ ਲਾਈਟਲੀ ਲੈ ਰਿਹਾ, ਇਹਨੂੰ ਸਮਝਾ ਦੇ।
ਲਾਈਟਲੀ ਨਹੀਂ ਲੈਣਾ, ਡਾਰਕਲੀ ਲੈ। ਚੱਲ ਖੋਜੀ ਸਾਹਿਬ, ਤੁਸੀਂ ਆਪ ਕੰਮ ਕਰੋ।
ਬੰਟਿਆ ਤੇਰੇ ਮੂੰਹ ਨੂੰ ਆਇਆ ਨਹੀਂ ਤਾਂ ਇੱਧਰ ਕਿਤੇ ਤਾਂ ਮੈਂ ਖੋਜ ਕਰੇ ਨਾ ਕਰਾਂ।
ਤਾਂ ਹੀ ਤਾਂ ਆਣਾ ਯਾਰ, ਮੇਰੇ ਮੂੰਹ ਨੂੰ ਤਾਂ ਪਹਿਲਾ ਬੰਦਾ ਜਿਹੜਾ ਤੰਦਰੁਸਤ ਆ ਗਿਆ।
ਹਾਂ,
ਮੇਰਾ 8 ਲੱਖ ਲੱਭਦੇ ਬਈ।
ਪਿੱਛੇ ਹੋ।
ਉਹ ਯਾਰ ਤੂੰ 8 ਲੱਖ ਹੋਰ ਨਾ ਉੱਤੇ ਲਵਾ ਲਈ, ਬੰਦਾ ਭੈੜਾ ਹੀ ਆ ਲੱਗਦਾ ਵੇਖਣ ਨੂੰ। ਤੂੰ ਚੁੱਪ ਕਰ, ਖੋਜੀ ਬੰਦੇ ਭੈੜੇ ਹੀ ਹੁੰਦੇ ਆ। ਕਰ ਲੈਂਦੇ ਉਹਨੂੰ, ਆਪਦੀ ਕਾਰਵਾਈ ਪਾ ਲੈਂਦੇ ਜੇ ਪੈਸੇ ਲੱਭਣੇ ਆ ਤਾਂ।
ਸਮਝਾ ਦੇ, ਸਮਝਾ। ਕੀ ਚੁਗਲੀ ਕਰਦਾ ਏ?
ਇਹ ਤਾਂ ਹੈ ਨਾ ਵੀ ਫੌਜੀ ਬੰਦੇ ਭੈੜੇ ਬਹੁਤ ਹੁੰਦੇ ਆ, ਸਮਝਾਈ ਆ ਨਾ ਮੈਂ ਖੋਜੀ, ਗੁੱਸਾ ਨਾ ਕਰ।
ਉਹਦੇ ਨਾਲ ਭਕਾਈ ਮਾਰਨ ਨੂੰ ਉਹ ਤੈਨੂੰ ਕਿਹਾ ਯਾਰ, ਕਿਉਂ ਪੰਗੇ ਲੈਣਾ ਯਾਰ ਤੂੰ?
ਉਹ ਭਰਾਵਾ ਤੂੰ ਹੌਸਲਾ ਰੱਖ, ਹੌਸਲਾ ਰੱਖ, ਉਹਦਾ ਲੱਖਾਂ ਦਾ ਉਹਦਾ ਸਮਾਨ ਹੈ ਯਾਰ ਖੋਜੀ ਦਾ।
ਸਮਾਨ ਪਤਾ ਕਿੰਨਾ ਮਹਿੰਗਾ।
ਮੇਰਾ ਵੀ 8 ਲੱਖ ਦਾ ਇਹਦੇ ਤੋਂ ਤਾਂ ਨਹੀਂ ਪੂਰਾ ਕਰਨਾ। ਮੈਂ ਸੂਝੀ ਕੱਢੀ ਹੁਣ ਕਰੂਗੀ ਯਾਰ। ਇਹ ਤਾਂ ਆਪ ਨਾਮ ਦਾ ਟੋਪੀਆਂ ਕੀਤਾ।
ਓਏ ਕੀ ਨੰਗ ਕਹਿਣਾ ਓਏ?
ਮੈਂ ਕਿਹਾ ਇਹ ਬੰਦਾ ਬਹੁਤ ਘੈਂਟ ਆ, ਸਿਰੇ ਦਾ ਬੰਦਾ ਹੈ।
ਵਧੀਆ ਵਧੀਆ ਬਾਈ, ਲੱਭ ਦੂਗਾ ਪੈਸੇ।
ਹਾਂ, ਮੰਤਰੀ ਦੀ ਕਾਰਵਾਈ ਕਰ ਲਓ।
ਕਿੱਥੇ ਪਿਆ ਸੀ ਤੂੰ?
ਇੱਥੇ ਇੱਥੇ ਪੈ ਗਿਆ ਸੀ ਮੈਂ।
ਤੂੰ ਵੀ ਵੇਖ ਲੈ ਲੈ।
ਉਹ ਯਾਰ, ਤੂੰ ਇਹਨੂੰ ਕਰ ਲੈਂਦੇ ਖੋਜੀ ਨੂੰ।
ਵੇਖ ਲਾ, ਵੇਖ ਲਾ। ਇੱਥੇ ਤਾਂ ਮੈਂ ਪਿਆ ਸੀਗਾ, ਆ ਕੀ ਕਰੀ ਜਾਂਦਾ ਯਾਰ? ਸਮਾਨ ਤਾਂ ਮੇਰਾ ਉੱਥੇ ਪਿਆ ਸੀਗਾ।
ਉਹ ਲੱਭ ਲੈਣ ਦੇ ਉਹਨੂੰ।
ਬੰਟਾ ਟਿਕਾਉਣਾ ਕਿ ਇਹਨੂੰ ਕੀ ਕਰਾਉਣਾ?
ਤੂੰ ਲੱਭ ਲੱਭ ਖੋਜੀ ਸਾਹਿਬ, ਤੂੰ ਲੱਭ।
ਉਹ ਤੈਨੂੰ ਕਿੰਨੇ ਵਾਰੀ ਕਿਹਾ ਯਾਰ ਨਾ ਪੰਗੇ ਲੈ, ਬੰਟੇ ਟਿਕਾਉਂਦਾ ਨਹੀਂਗਾ।
ਖੋਜੀ ਸਾਹਿਬ, ਉਹਨੂੰ ਲਾ ਲੈਣ ਦੇ, ਕੋਈ ਗੱਲ ਨਹੀਂ।
ਉਹ ਸਕੈਨਰ ਵਾਲੀ ਹੈ, ਤੇਰਾ ਪਤਾ ਨਹੀਂ ਕੀ ਕੁਝ ਵੇਖੂਗਾ ਉਹ।
ਉਹ ਤੂੰ ਤਾਂ ਕੱਪੜੇ ਨਹੀਂ ਪਾ ਕੇ ਆਇਆ ਸੀ ਖੋਜੀ ਆ।
ਦੱਸ ਓਏ।
ਉਹ ਲਾ ਦਿਓ ਭਰਾਵਾ, ਜਲਦੀ ਲਾ ਦੇ।
ਸਾਡੇ
ਲਵਾ ਯਾਰ।
ਬੜੇ ਸੋਹਣੇ ਲੱਗੀ ਜਾਂਦੇ ਓਏ ਤੁਸੀਂ।
ਲਾ ਲਵਾ ਬੰਟਿਆ, ਤੈਨੂੰ ਕਿੰਨੇ ਵਾਰੀ ਕਹਾਂ ਮੈਂ।
ਓਏ ਆਏ ਲੱਭਦੇ ਲਾ, 8 ਲੱਖ ਲੱਭਦੇ ਫਿਰ ਦੂਜੇ
ਲਾ।
ਲਾ ਭਰਾਵਾ।
8 ਲੱਖ ਲੱਭਦੇ।
ਫੌਜੀ ਸਾਹਿਬ।
8 ਲੱਖ।
ਓਹੋ, ਇਹ ਬੰਦਾ ਕਾਹਦਾ ਹੈ? ਮੇਰੇ ਤਾਂ ਲੋਹੀ ਪੀ ਲਿਆ ਸਾਡਾ।
8 ਲੱਖ ਲੱਭਦੇ ਮੇਰਾ, 8 ਲੱਖ, 8 ਲੱਖ।
ਓਹੋ, ਓਏ, ਉਹਦੇ ਚ 8 ਲੱਖ ਦਾ ਕੀ ਸੀ ਤੇਰਾ ਪੈਸੇ ਤਾਂ?
ਬੈਠ ਇੱਥੇ।
ਹਾਏ ਮੇਰਾ 8 ਲੱਖ, 8 ਲੱਖ ਰੁਪਈਆ।
ਦੱਸ ਓਏ।
ਉਹ ਤੂੰ ਚੁੱਪ ਕਰ ਜਾ, ਉਹਨੂੰ ਕਰ ਲੈਣ ਦੇ ਆਪਦਾ ਕੰਮ। ਉਹ ਕੀ ਉਹਨੂੰ ਕਰ ਲੈਣ ਦੇ ਕੰਮ, ਆਪਦੇ ਬੰਦੇ ਲੱਭਦੇ ਆ। ਮਸਾਂ ਬੰਦਾ ਲਿਆਂਦਾ ਲੱਭ ਕੇ ਤੇਰੇ ਵਾਸਤੇ।
ਮੈਨੂੰ ਤਾਂ ਨਹੀਂ ਲੱਗਦਾ ਇਹ ਲੱਭ ਲੂ।
ਲੱਭੂਗਾ ਲੱਭੂਗਾ, ਇਹ ਟ੍ਰੇਨਿੰਗ ਕਰੀ ਜਾਂਦਾ ਖੋਜੀ ਦੀ।
ਹੋਰ ਕੀ, ਮੈਨੂੰ ਤਾਂ ਆਪੇ ਚੋਰ ਜਿਹਾ ਲੱਗਦਾ।
ਉਹ ਤੂੰ ਟਿਕ ਜਾ, ਟਿਕ ਜਾ। ਮੈਂ ਹਾਂ, ਉਹ ਯਾਰ ਖੋਜੀ
ਓਏ ਤੂੰ ਚੋਰ ਕਿਹਨੂੰ ਕਹਿਣਾ ਓਏ?
ਤੈਨੂੰ ਗਿਆ।
ਓਏ ਬੰਟਿਆ, ਆਪਦਾ ਆਪਦਾ ਆਪੇ ਲੱਭੋ, ਮੈਂ ਤਾਂ ਚੱਲਿਆ।
ਸਾਹਿਬ, ਤੂੰ ਲੱਭ, ਉਹ ਤੂੰ ਤੂੰ ਟਿਕ ਜਾ ਯਾਰ। ਉਹ ਖੋਜੀ ਸਾਹਿਬ, ਨਹੀਂ
ਫੜ
ਉਹ ਜਾ ਜਾ, ਤੇਰੇ ਵਰਗੇ ਛੱਤੀ ਫਿਰਦੇ ਆ।
ਨਹੀਂ, ਉਹ ਯਾਰ ਤੂੰ ਟਿਕ ਜਾ ਯਾਰ।
ਜ਼ਿਆਦਾ ਨਾ ਬੋਲ ਓਏ, ਜ਼ਿਆਦਾ ਨਾ ਬੋਲ।
ਉਹ ਖੋਜੀ ਸਾਹਿਬ ਨੇ ਉਹ ਯਾਰ, ਉਹ ਯਾਰ, ਤੂੰ ਟਿਕ ਜਾ ਯਾਰ।
ਜਾ ਜਾ ਜਾ, ਭੱਜ
ਉਹ ਖੋਜੀ ਸਾਹਿਬ,
ਆਪਦਾ ਆਪੇ ਲੱਭੋ,
ਜਾ, ਭੱਜ ਜਾ ਜਾ, ਭੱਜ ਜਾ
ਉਹ ਖੋਜੀ ਸਾਹਿਬ, ਇੱਧਰ ਆ।
ਲੱਭੋ
ਜਾ, ਭੱਜ ਜਾ
ਉਹ ਤੂੰ ਟਿਕ
ਆਪਦਾ ਆਪੇ।
ਜਾ, ਭੱਜ ਜਾ, ਭੱਜ ਜਾ।
ਜਾ ਯਾਰ, ਤੇਰਾ ਉਹ 'ਚ ਕੀ ਪਿਆ ਜਾ? ਓਏ ਆ ਕੀ ਆ ਏ ਭਰਾਵਾ?
ਲੱਭ ਦੇ ਮਤ, ਚਾਬੀ ਲੱਭ ਦੇ ਮਤ।
ਉਹ ਚੋਰਾ, ਰੇਕ ਚੀਜ਼ ਨਾ ਉਹਦੀ ਦੇ ਵਿਚਾਰੇ ਦੀ।
ਓਏ
ਬਈ ਯਾਰ, ਚਾਬੀ ਰਹਿ ਗਈ ਸੀ ਯਾਰ ਤੇਰੇ।
ਦੇ ਦੇ ਯਾਰ ਉਹਦੀ ਵਿਚਾਰੇ ਖੋਜੀ ਦੀ। ਖੋਜੀ ਸਾਹਿਬ।
ਓਏ ਬੰਟਾ, ਐਜੂ ਮੁੜ ਕੇ ਕੀ ਆ ਓਏ? ਐਜੂ ਮੁੜ ਕੇ ਫੋਨ ਨਹੀਂ ਹੋਣਾ ਚਾਹੀਦਾ, ਤੇਰੇ ਕੰਮ ਨਹੀਂ ਕਰਦਾ ਓਏ ਖੱਚ ਬੰਦਿਆਂ ਦੇ।
ਉਹ
ਉਹ ਚੱਲ ਭੱਜ ਜਾ, ਭੱਜ ਜਾ।
ਇੱਕ ਬੰਦਾ ਲਿਆਂਦਾ, ਉਹ ਵੀ ਭਜਾਤਾ। ਓਏ, ਉਹ 'ਚ ਸੱਚੀ 8 ਲੱਖ ਰੁਪਏ?
8 ਲੱਖ ਨਾ ਉਹਦੇ ਚ ਜੂਆਂ ਸੀ, ਰੱਦੀ ਸੀ ਉਹਦੇ ਵਿੱਚ।
ਉਹ ਜਾ ਏ ਭਰਾਵਾ,
ਜੇ ਲੱਭ ਜਾਂਦੇ ਤੇ ਮੈਂ ਤੈਨੂੰ ਵੀ 2 ਲੱਖ ਦੇਣਾ ਸੀ।
ਬੰਦੇ ਦੀ ਵੀ ਭਗਾਈ ਕਰਾਈ, ਸਾਰਾ ਕੁਝ ਕਰਾਇਆ।
ਵੇਖ ਲੈ, ਤੇਰਾ ਫੌਜੀ ਵੀ ਕੱਚਾ ਸੀਗਾ।
ਤੂੰ ਝੂਠਾ ਦਾ ਝੂਠੀ ਵਾਰਦਾ ਤੂੰ।